ਸਾਰੇ ਹੀ ਪ੍ਰੈਸ ਵਾਲੇ ਸਾਥੀਆਂ ਦਾ, ਮੀਡੀਆ ਦੇ ਸਾਰੇ ਕੈਮਰਾਮੈਨ, ਤੁਹਾਡਾ ਸਾਰਿਆਂ ਦਾ ਇੱਥੇ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਬਹੁਤ ਦਿਨਾਂ ਬਾਅਦ ਮਿਲੇ ਆ, ਅੱਜ ਤੁਹਾਨੂੰ ਵੇਖ ਕੇ ਬਹੁਤ ਵਧੀਆ ਮਹਿਸੂਸ ਹੋਇਆ। ਔਰ ਸਾਰੇ ਹੀ ਸਾਡੇ ਸਾਥੀ, ਸਾਡੇ ਸ਼ਹਿਰ ਦੇ ਪ੍ਰਧਾਨ ਸਾਹਿਬ ਵਿਕਾਸ ਜੀ, ਐਮਸੀ ਸਾਹਿਬਾਨ, ਬਲਾਕ ਸੰਮਤੀਆਂ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬ, ਸਾਰਿਆਂ ਦਾ ਇੱਥੇ ਜੀ ਆਇਆਂ ਨੂੰ। ਮੈਂ ਦੱਸਣਾ ਚਾਹਨਾ ਕਿ ਸਰਕਾਰ ਦੇ ਕੀ ਕੰਮ ਨੇ ਔਰ ਕੰਮ ਕੀ ਕਰ ਰਹੀ ਹੈ। 29 ਤਰੀਕ ਨੂੰ ਸ਼ਾਮ ਨੂੰ ਸਾਡੇ ਪ੍ਰਧਾਨ ਜੀ ਵਿਕਾਸ ਜੀ ਸ਼ਹਿਰ ਦੀ ਡਿਵੈਲਪਮੈਂਟ ਲਈ ਵੱਖ-ਵੱਖ ਵਾਰਡਾਂ ਦਾ ਦੌਰਾ ਕਰ ਰਹੇ ਸੀ, ਮੀਟਿੰਗ ਕਰ ਰਹੇ ਸੀ ਸ਼ਹਿਰ ਦੇ ਵਾਸੀਆਂ ਨਾਲ, ਕਿਉਂਕਿ ਬਾਰਿਸ਼ ਦਾ ਮੌਸਮ ਆਉਣ ਵਾਲਾ ਹੈ। ਅਸੀਂ ਸਾਰਿਆਂ ਨੇ ਬੈਠ ਕੇ ਮੀਟਿੰਗ ਕੀਤੀ ਕਿ ਸ਼ਹਿਰ ਦੇ ਮਾਹੌਲ ਦਾ ਜਾਇਜ਼ਾ ਲਿਆ ਜਾਏ ਕਿ ਕਿੱਥੇ ਕੀ ਪ੍ਰੋਬਲਮ ਆ ਸਕਦੀ ਹੈ ਬਰਸਾਤਾਂ 'ਚ। ਤਾਂ ਇਹਨਾਂ ਨੂੰ ਪੁਲਿਸ ਕਰਮਚਾਰੀ ਆ ਕੇ ਮੈਸੇਜ ਦਿੰਦੇ ਆ ਕਿ ਤੁਹਾਡੇ ਤੇ ਇੱਕ FIR ਹੋ ਚੁੱਕੀ ਹੈ 29 ਤਰੀਕ ਸ਼ਾਮ ਨੂੰ। FIR ਜਿਹਦਾ ਕੋਈ ਮਤਲਬ ਨਹੀਂ। FIR ਕਿ ਜਿਹੜੀ ਇੱਥੇ ਮਾਰਕੀਟ ਕਮੇਟੀ ਹੈ, ਉੱਥੋਂ ਦੇ ਅਫਸਰਾਂ ਨੇ ਇੱਕ ਦਰਖਾਸਤ ਦਿੱਤੀ ਕਿ ਇਹਨਾਂ ਨੇ ਕੰਧ ਤੋੜ ਕੇ ਰਸਤਾ ਬਣਾਇਆ, ਗੇਟ ਲਾਇਆ, ਅਕਰੋਚਮੈਂਟ ਕੀਤੀ। ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਸਾਰੇ ਇੱਥੋਂ ਦੇ ਵਸਨੀਕ ਹੋ, ਛੋਟਾ ਜਿਹਾ ਸ਼ਹਿਰ ਹੈ ਆਪਣਾ, ਤਕਰੀਬਨ 20 ਤੋਂ 25 ਜਿਹੜੇ ਗੇਟ ਹੈ ਇੱਥੇ ਤੁਹਾਡੇ ਸਾਹਮਣੇ ਹੈ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਮਾਰਕੀਟ ਕਮੇਟੀ ਦੇ ਵਿੱਚੋਂ ਨਿਕਲੇ ਹੋਏ ਆ। ਉਹਨਾਂ ਦੇ ਵਿੱਚ ਇੱਕ ਗੇਟ ਇਹਨਾਂ ਦੀ ਜ਼ਮੀਨ ਤੋਂ ਵੀ ਨਿਕਲਦਾ ਹੈ। ਉਹ ਗੇਟ ਨਿਕਲਿਆ 28/5 ਨੂੰ, ਜਦੋਂ ਆਪਣੇ ਡਿਫੈਂਸ ਮਿਨਿਸਟਰ ਸਾਹਿਬ ਜਲਾਲਾਬਾਦ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਿਤ ਕਰਨ ਲਈ ਆਏ ਸੀ। ਇਹੀ ਪੁਲਿਸ ਮੁਲਾਜ਼ਮ ਜਿਨ੍ਹਾਂ ਨੂੰ ਪਤਾ ਸੀ, ਜਿਨ੍ਹਾਂ ਨੇ ਉਹ ਦੀਵਾਰ ਤੋੜ ਕੇ, ਇੱਕ ਪ੍ਰੋਟੋਕਾਲ ਹੁੰਦਾ ਹੈ ਡਿਫੈਂਸ ਮਿਨਿਸਟਰ ਸਾਹਿਬ ਦਾ, ਇੱਕ ਉਹਨਾਂ ਦੀ ਸੁਰੱਖਿਆ ਦੇ ਲਈ ਜਿਹੜਾ ਉਹਨਾਂ ਨੇ ਰਸਤਾ ਬਣਾਇਆ ਸੀ, ਉਹਨਾਂ ਨੂੰ ਪਤਾ ਸੀ। ਉਹ ਰਸਤੇ ਦਾ ਪਰਚਾ ਜਿਹੜਾ ਕਿ ਸਾਡੇ ਪ੍ਰਧਾਨ ਜੀ ਦੀ ਜ਼ਮੀਨ 'ਚ ਖੁੱਲਦਾ ਸੀ, ਉਹ ਉਹਨਾਂ ਨੇ ਪਰਚਾ ਕੀਤਾ। ਉਹਨਾਂ ਦਾ ਰੂਟ ਪ੍ਰੋਗਰਾਮ ਉੱਥੋਂ ਬਣਿਆ, ਉਹਨਾਂ ਦਾ ਜਾਣ ਦਾ ਰਸਤਾ ਉਹ ਸੀ। ਇਹਨਾਂ ਦੇ ਸਕੂਲ ਦੇ ਵਿੱਚ ਸਾਰੀ ਦੀ ਸਾਰੀ ਸਿਕਿਉਰਿਟੀ ਉਹਨਾਂ ਦੀ ਬੈਠੀ ਹੋਈ ਸੀ। ਔਰ ਮੈਂ ਸਮਝਦਾ ਕਿ ਪੁਲਿਸ ਪ੍ਰਸ਼ਾਸਨ ਦਾ ਇਹ ਕੰਮ ਨਹੀਂ ਕਿ ਪੋਲੀਟੀਕਲ ਲੋਕਾਂ ਦੇ ਇਨਫਲੂਐਂਸ 'ਚ ਆ ਕੇ ਇੰਨਾ ਘਟੀਆ ਕਿਸਮ ਦਾ ਪਰਚਾ ਔਰ ਸ਼ਹਿਰ ਦੇ ਇੱਕ ਜਿਹੜਾ ਜਿਹਨੂੰ ਕਹਿੰਦੇ ਕਿ ਨਗਰ ਪਿਤਾ ਦੇ ਉੱਤੇ ਕਰਨਾ ਬਹੁਤ ਗਲਤ ਹੈ। ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਜਿਹੜੇ ਇੱਥੇ ਸੱਟਾ ਚੱਲਦਾ ਪਿਆ, ਜਿਹੜਾ ਡਰੱਗਜ਼ ਜਿਹੜਾ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਦਾ ਪਿਆ, ਦਿਨੇ ਲੁੱਟਾਂ ਖੋਹਾਂ ਹੋ ਰਹੀਆਂ, ਉਧਰ ਧਿਆਨ ਦੇਣ। ਇਹੋ ਜਿਹੇ ਪਰਚਿਆਂ ਦਾ ਕੋਈ ਆਧਾਰ ਨਹੀਂ। ਨਾ ਸਾਡੇ ਪ੍ਰਧਾਨ ਜੀ ਤੇ ਨਾ ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ। ਅਸੀਂ ਪਰਚਾ ਵੀ ਕੈਂਸਲ ਕਰਾ ਕੇ ਹਟਾਂਗੇ। ਔਰ ਮੈਂ ਦੱਸਣਾ ਚਾਹਨਾ ਕਿ ਅਸੀਂ ਜਲਾਲਾਬਾਦ ਦੇ ਹਰ ਇੱਕ ਨਾਗਰਿਕ ਨਾਲ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਅਸੀਂ ਉਹਦੀ ਲੜਾਈ ਵੀ ਲੜਾਂਗੇ। ਜਿਹੜੇ ਸਾਡੇ ਆਪਦੇ ਆ, ਉਹਨਾਂ ਦੀ ਵੱਧ ਚੜ੍ਹ ਕੇ ਲੜਾਂਗੇ। ਕਿਸੇ ਨੂੰ ਨਾ ਡਰਨ ਦੀ ਲੋੜ ਹੈ ਤੇ ਨਾ ਅਸੀਂ ਪਿੱਛੇ ਹਟਾਂਗੇ। ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹਨਾ ਕਿ ਇਹੋ ਜਿਹੇ ਪਰਚੇ ਬੰਦ ਕਰ ਦੇਣ। ਪਿੱਛੇ ਜਿਹੇ ਵੀ ਪ੍ਰਧਾਨ ਜੀ ਉੱਤੇ ਔਰ ਸਾਡੇ ਜਿਹੜੇ ਐਮਸੀ ਉਹਨਾਂ ਦੇ ਦਬਾਅ ਪਾਇਆ ਗਿਆ, ਸਾਡੇ ਸਰਪੰਚਾਂ ਦੇ ਉੱਤੇ ਦਬਾਅ ਪਾਇਆ ਗਿਆ। ਇਸ ਤਰ੍ਹਾਂ ਦੇ ਗਲਤ ਜਿਹੜੇ ਪਰਚੇ ਆ ਔਰ ਗਲਤ ਦਬਕੇ ਮਾਰਨੇ ਸਰਕਾਰ ਬੰਦ ਕਰੇ। ਨਤੀਜਾ ਸਾਰਿਆਂ ਨੇ ਵੇਖ ਲਿਆ, ਦਬਕਿਆਂ ਦਾ ਕੋਈ ਫਾਇਦਾ ਨਹੀਂ। ਤੁਹਾਡਾ ਜੇ ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ
ਤੁਹਾਡਾ ਅਗਲਾ ਕਾਜ਼ ਆਫ ਐਕਸ਼ਨ ਕੀ ਹੋਵੇਗਾ ਜਿਹੜੇ ਇਸ ਸੰਬੰਧ ਦੇ ਵਿੱਚ ਅਗਲਾ ਕਾਜ਼?
ਹੋ। ਅਸੀਂ ਇਹ ਪਰਚਾ ਕੈਂਸਲ ਕਰਾਵਾਂਗੇ। ਜੇ ਕੈਂਸਲ ਨਹੀਂ ਹੋਊਗਾ ਤੇ ਜੇ ਸਾਨੂੰ ਧਰਨਾ ਲਾਣਾ ਪਿਆ, ਰਸਤਾ ਬੰਦ ਕਰਨਾ ਪਿਆ, ਅਸੀਂ ਕਿਸੇ ਵੀ ਕਿਸਮ ਤੋਂ ਪਿੱਛੇ ਨਹੀਂ ਹਟਾਂਗੇ।
ਨਹੀਂ, ਇਹ ਰਸਤੇ 27 ਜੀ ਕਹਿ ਰਹੇ ਹੋ ਤੁਸੀਂ, ਹੋਰਾਂ ਦੇ ਵੀ ਪਰਚੇ ਹੋਏ ਨੇ ਜਾਂ ਇੱਕ?
ਇਹ ਸਿਰਫ ਇੱਕ, ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਆਪਣੀ ਮੰਡੀ ਹੈ ਉਹਦਾ ਰਕਬਾ ਬਹੁਤ ਛੋਟਾ ਹੈ। ਜੇ ਮਾਰਕੀਟ ਕਮੇਟੀ ਨੇ ਕੰਮ ਕਰਨਾ ਤਾਂ ਇੱਕ ਕੰਮ ਕਰੇ। ਇੱਥੇ ਜਿਹੜੇ ਆੜ੍ਹਤੀਏ ਬਹੁਤ ਪਰੇਸ਼ਾਨ ਹੁੰਦੇ ਆ ਸੀਜ਼ਨ ਦੇ ਵਿੱਚ, ਉਹਨਾਂ ਨੂੰ ਨਾਲ ਜਗ੍ਹਾ ਲੈ ਕੇ ਪਿੜ ਬਣਾ ਕੇ ਦੇ। ਇਹ ਕੰਮ ਆ ਮਾਰਕੀਟ ਕਮੇਟੀ ਦਾ। ਇਹ ਨਹੀਂ ਕਿ ਪੈਸੇ ਵਸੂਲ ਆੜ੍ਹਤੀਆਂ ਤੋਂ, ਸਾਡੇ ਕਿਸਾਨ ਭਰਾਵਾਂ ਤੋਂ ਕਰਦੇ ਆ। ਸਾਡੇ ਕਿਸਾਨ ਭਰਾ ਤੇ ਆੜ੍ਹਤੀਏ ਆਪਦੀਆਂ ਜਗ੍ਹਾ ਲੈ ਕੇ, ਕਿਰਾਇਆ ਦੇ ਕੇ ਆਪਦੇ ਪਿੜ ਬਣਾਏ ਹੋਏ ਆ, ਉੱਥੋਂ ਇਹ ਮਾਲ ਲਿਫਟ ਕਰਦੇ ਆ ਤੇ ਮਾਰਕੀਟ ਕਮੇਟੀ ਫ੍ਰੀ ਦੀ ਮਾਰਕੀਟ ਫੀਸ ਲੈ ਕੇ ਘਪਲੇਬਾਜ਼ੀ ਕਰਕੇ ਆਪਦਾ ਢਿੱਡ ਭਰ ਲੈਂਦੀ ਹੈ। ਤੁਸੀਂ ਦੇਖਿਆ ਹੋਣਾ ਕਿ ਸਾਰੇ ਮੇਰੇ ਖਿਆਲ 20 ਤੋਂ ਉੱਤੇ ਗੇਟ ਛੋਟੇ ਛੋਟੇ ਖੋਲ੍ਹੇ ਹੋਏ, ਲੋਕਾਂ ਨੂੰ ਪਰੇਸ਼ਾਨੀ ਹੈ। ਲੋਕਾਂ ਨੇ ਆਪਦੇ ਪਿੜ ਬਾਹਰ ਬਣਾਏ ਹੋਏ ਕਿਉਂਕਿ ਇੱਥੋਂ ਦੀ ਮਾਰਕੀਟ ਕਮੇਟੀ ਦੇ ਕੋਲ ਮੰਡੀ ਦੇ ਵਿੱਚ ਜਗ੍ਹਾ ਬਹੁਤ ਘੱਟ ਹੈ ਔਰ ਸੀਜ਼ਨ ਦੇ ਵਿੱਚ ਜਿਹੜੇ ਆੜ੍ਹਤੀਏ ਹੈ, 10-10 ਰੁਪਇਆ ਕੱਟਾ, ਇੰਨੀ ਉਹਨਾਂ ਨੂੰ ਦਾਮੀ ਨਹੀਂ ਬਣਦੀ, 10-10 ਰੁਪਇਆ ਕੱਟਾ ਇੱਥੋਂ ਲਿਫਟਿੰਗ ਦੀ ਰਿਸ਼ਵਤ ਜਿਹੜੀ ਆ ਉਹ ਮੁਲਾਜ਼ਮਾਂ ਨੂੰ ਦਿੰਦੇ।
ਕਿਹੜੇ ਕਿਹੜੇ ਐਕਟ ਧਾਰਾ ਦੇ ਪਰਚਾ ਹੋਇਆ ਜੀ?
ਇਹਦੇ ਚ ਪ੍ਰਧਾਨ ਜੀ, ਕਿਹੜੇ ਕਿਹੜੇ?
ਸੈਕਸ਼ਨ 3 ਨੇ ਜਿੰਦੇ ਜੀ।
ਸੈਕਸ਼ਨ ਦੇ ਵਿੱਚ ਲੱਗੇ ਆ। ਮੈਂ ਸਮਝਦਾ ਕਿ ਇਹ ਸਿਰਫ ਤੇ ਸਿਰਫ ਪੋਲੀਟੀਕਲ ਵੈਂਡੇਟਾ, ਇਸ ਪਰਚੇ ਦੇ ਵਿੱਚ ਵੀ ਕੁਝ ਨਹੀਂ, ਪਰ ਅਸੀਂ ਇਸ ਦੇ ਖਿਲਾਫ ਲੜਾਈ ਲੜਾਂਗੇ। ਸਾਨੂੰ ਲੜਨੀ ਵੀ ਚਾਹੀਦੀ ਹੈ ਬੇਇਨਸਾਫੀ ਦੇ ਖਿਲਾਫ, ਅਤਿਆਚਾਰ ਦੇ ਖਿਲਾਫ। ਜਿਹੜਾ ਲੜਾਈ ਨਹੀਂ ਲੜਦਾ, ਮੈਂ ਸਮਝਦਾ ਕਿ ਉਹ ਪੰਜਾਬੀ ਨਹੀਂ ਗਾ।
ਧੰਨਵਾਦ ਕੀਤਾ ਹੈ। ਦੁਬਾਰਾ ਫਿਰ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ, ਐਮਐਲਏ ਸਾਹਿਬ ਦਾ ਵੀ।
ਔਰ ਜੇ ਐਮਐਲਏ ਸਾਹਿਬ ਨੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹਦੇ ਵਿੱਚ ਮੈਂ ਕੁਝ ਤੱਥ ਸਾਹਮਣੇ ਲਿਆਉਣਾ ਚਾਹਨਾ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਤਕਰੀਬਨ 1.5 ਸਾਲ ਪਹਿਲੇ ਜਗਦੀਪ ਕੰਬੋਜ ਨੇ ਮੇਰੇ ਪਰਸਨਲ ਨਾਮ ਦੇ ਉੱਪਰ ਇੱਕ ਕੰਪਲੇਂਟ ਪਾਈ ਸੀ ਵੀ ਜਲਾਲਾਬਾਦ 'ਚ ਬੰਗਲਿੰਗ ਹੋਈ ਹੈ ਔਰ ਬੰਗਲਿੰਗ ਨੂੰ ਜੋ ਮੈਂ ਸੁਪਰੀਮ ਕੋਰਟ ਤੱਕ ਲੈ ਕੇ ਗਿਆ ਸੀ ਤੇ ਦੁਬਾਰਾ ਮੇਰੇ ਹੱਕ ਦੇ ਵਿੱਚ 34 ਪੇਜਿਸ ਦਾ ਫੈਸਲਾ ਵੀ ਆਇਆ ਤੇ ਮੈਨੂੰ ਦੁਬਾਰਾ ਰਿਸਟ੍ਰੇਂਟ ਕੀਤਾ। ਔਰ ਮੈਂ ਤੁਹਾਨੂੰ ਜਦੋਂ ਉਸ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ, ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਮੈਂ ਕਮੇਟੀ ਦੇ ਵਿੱਚ ਇੱਕ ਤਕਰੀਬਨ ਇੱਕ ਸਾਲ ਬਾਅਦ ਆਇਆ ਤੇ ਮੈਂ ਇੱਥੇ ਕੁਛ ਨਾ ਕੁਛ ਇੱਥੇ ਰਿਕਾਰਡ ਚੈੱਕ ਕਰਾਂਗਾ ਜੋ ਇੱਥੇ ਮੇਰੇ ਪਿੱਛੋਂ ਬੰਗਲਿੰਗ ਹੋਈ ਹੈ, ਅਸਲ ਵਿੱਚ ਜੋ ਬੰਗਲਿੰਗ ਹੋਈ ਹੈ। ਮੇਰੇ ਪਿੱਛੋਂ ਸ਼੍ਰੀਮਤੀ ਨਤਾਲੀਆ ਮੁਖੀਜਾ ਜੋ ਬਤੌਰ ਪ੍ਰਧਾਨ ਜਿਨ੍ਹਾਂ ਨੇ 2 ਮਹੀਨੇ ਲਗਾਏ, ਮਿਤੀ 16/3/2023 ਨੂੰ ਮਿਊਨਿਸਪੈਲਿਟੀ ਦਾ ਸੈਕਸ਼ਨ 35A use ਕਰਦੇ ਨੇ, ਜਿਹਦੇ 'ਚ ਇਹ ਲਿਖਦੇ ਨੇ, ਹੁਕਮ ਜਾਰੀ ਕਰਦੇ ਨੇ ਵੀ ਦਫ਼ਤਰੀ ਰਿਪੋਰਟ ਕਿ ਸ਼ਹਿਰ ਦੇ ਸੀਵਰੇਜ ਦੀਆਂ ਮੇਨ ਲਾਈਨਾਂ ਜਿਵੇਂ ਕਿ ਐਫਐਫ ਰੋਡ ਦੇ ਨਾਲ ਲੱਗਦਾ ਏਰੀਆ, ਅਰਾਈਆਂ ਵਾਲਾ ਰੋਡ, ਜੰਮੂ ਬਸਤੀ, ਲੱਲਾ ਬਸਤੀ, ਬਾਲਮੀਕੀ ਚੌਂਕ, ਸੋਮਾ ਟਾਲ ਵਾਲਾ ਚੌਂਕ, ਨਾਲ ਦਾ ਲੱਗਦਾ ਏਰੀਆ ਅਗਰਵਾਲ ਕਲੋਨੀ, ਗਾਂਧੀ ਨਗਰ, ਪੈਟਰੋਲ, ਕਾਫੀ ਏਰੀਆ ਨਾਲ ਲੈ ਕੇ ਵੀ ਇੱਥੇ ਸੀਵਰੇਜ ਬੰਦ ਏ ਤੇ 25 ਲੱਖ ਰੁਪਏ ਦਾ ਇਹਨਾਂ ਨੇ ਸੈਕਸ਼ਨ 35A ਲਾ ਕੇ, ਐਮਰਜੈਂਸੀ ਲਗਾ ਕੇ ਇਹਨਾਂ ਨੇ ਉਹ ਫੰਡ ਯੂਜ਼ ਕੀਤਾ। ਔਰ ਇਹਨਾਂ ਨੇ ਉਹ ਫੰਡ ਜਿਹੜੀਆਂ ਪਾਈਪਾਂ ਤੇ ਯੂਜ਼ ਕੀਤਾ, ਉਹ ਮੇਰੀ ਟੈਨਿਓਰ ਦੇ ਵਿੱਚ, ਹੁਣ ਵੀ ਮੇਰੀ ਟੈਨਿਓਰ ਚੱਲ ਰਹੀ ਹੈ, ਉਹ ਪਹਿਲੇ ਹੀ ਮੈਂ ਸਾਫ਼ ਕਰਾ ਚੁੱਕਾ ਸੀ। ਇਹਨਾਂ ਨੇ ਉਸ ਤੋਂ ਬਾਅਦ ਘਪਲਾ ਕੀ ਕੀਤਾ ਜੀ? ਇਹਨਾਂ ਨੇ ਇੱਕ ਲਾਈਨ ਦੇ ਉੱਤੇ ਹੈੱਡ ਪਕੜਿਆ ਔਰ ਇਹ ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਛੋਟੇ ਛੋਟੇ ਪਾਰਟ ਬਣਾ ਕੇ ਪੈਟਰੋਲ ਪੰਪ ਅਰਾਈਆਂ ਵਾਲੀ, ਲਾਲ ਬੱਤੀ ਚੌਂਕ ਤੋਂ ਲੈ ਕੇ ਟਰੱਕ ਯੂਨੀਅਨ, ਟਰੱਕ ਯੂਨੀਅਨ ਤੋਂ ਨੈਸ਼ਨਲ ਫਲੈਗ, ਨੈਸ਼ਨਲ ਫਲੈਗ ਤੋਂ ਖੇੜਾ ਪੰਪ, ਖੇੜਾ ਪੰਪ ਖੇੜਾ ਹੋਟਲ, ਖੇੜਾ ਹੋਟਲ ਤੋਂ ਬੀਐਸਐਫ, ਹਰਕ੍ਰਿਸ਼ਨ ਪੈਟਰੋਲ ਪੰਪ ਤੋਂ ਟੈਕਸੀ ਸਟੈਂਡ, ਟੈਕਸੀ ਸਟੈਂਡ ਤੋਂ ਆਪਣਾ ਨਾਲ ਦਾ ਹੋਰ ਛੋਟਾ ਜਿਹਾ ਏਰੀਆ, ਭਾਵ ਸੋਨੀ ਪੰਪ ਤੱਕ ਸਾਰਾ ਇਹਨਾਂ ਨੇ 24,69,000 ਰੁਪਇਆ ਵਿਡਰਾਅ ਕਰ ਲਿਆ।
ਇੱਕ ਭਾਈ ਇੱਕ ਐਸ ਚੀਜ਼ ਦਾ।
ਹਾਂ, ਇਹ ਐਸੇ ਚੀਜ਼ ਦਾ ਹੈ।
ਇੱਕ ਪਾਈਪ ਦਾ।
ਔਰ ਤੁਹਾਨੂੰ ਮੈਂ ਸਾਰਿਆਂ ਨੂੰ ਅੱਜ ਪ੍ਰੈਸ ਨੂੰ ਇਹ ਦੱਸਣਾ ਚਾਹਨਾ, ਮੈਂ ਜਦੋਂ ਆ ਕੇ ਪੜਤਾਲ ਕੀਤੀ ਤਾਂ ਸਾਡੇ ਕੋਲ ਤਕਰੀਬਨ 5 ਲੱਖ ਰੁਪਏ ਦੇ ਜਿਹੜਾ ਬਿੱਲ ਆਏ ਪਏ ਨੇ, ਉਹ ਮੋਗਾ ਦੇ, ਉਹ ਅਲੱਗ ਕਾਰਪੋਰੇਸ਼ਨ ਦੇ ਆਏ ਪਏ ਨੇ, ਜਿਨ੍ਹਾਂ ਕੋਲ ਗੱਡੀਆਂ ਇਹਨਾਂ ਨੇ ਹਾਇਰ ਕੀਤੀਆਂ ਸੀ ਕਾਰਪੋਰੇਸ਼ਨ ਤੋਂ, ਉਹੀ ਗੱਡੀਆਂ ਨੇ ਆ ਕੇ ਇਹਨਾਂ ਦੀ ਉੱਥੇ ਮੂਵਮੈਂਟ ਕਰਦੀਆਂ ਰਹੀਆਂ ਨੇ ਤੇ ਇਹਨਾਂ 24,69,000 ਰੁਪਏ ਦਾ ਬੰਗਲਿੰਗ, ਜਿਹਨੂੰ ਅਸਲ ਬੰਗਲਿੰਗ ਕਹਿੰਦੇ ਹਨ, ਘਪਲਾ ਕਹਿੰਦੇ ਹਨ, ਉਹਨਾਂ ਨੇ ਸਾਰੇ ਸ਼ਹਿਰ ਦਾ ਪੈਸਾ ਆ ਖਾਧਾ ਜੀ।
ਤੁਹਾਡੇ ਕਹਿਣ ਦੇ ਮੁਤਾਬਕ ਇਹਦੀ ਜ਼ਰੂਰਤ ਨਹੀਂ ਸੀ?
ਇਹਦੀ ਜ਼ਰੂਰਤ, ਸੈਕਸ਼ਨ 35A ਲਗਾਉਣ ਦੀ ਜ਼ਰੂਰਤ ਹੀ ਨਹੀਂ ਸੀ ਹੁੰਦੀ।
ਕਿਉਂਕਿ ਇੱਕ ਕਮੇਟੀ ਬਣੀ ਹੈ, ਕਮੇਟੀ ਦੇ ਵਿੱਚ ਸਾਰੇ ਜਿਹੜੇ ਨੇ ਮਤੇ ਪਾਏ ਜਾਂਦੇ ਨੇ, ਸਾਰੇ ਹਾਊਸ ਦੇ ਸਾਹਮਣੇ ਉਹ ਮਤੇ ਲਿਆਂਦੇ ਜਾਂਦੇ ਨੇ ਤੇ ਸਾਰੇ ਹਾਊਸ ਮੈਂਬਰ ਬੈਠ ਕੇ ਉਹ ਮਤੇ ਪਾਸ ਕਰਦੇ ਨੇ। ਫਿਰ ਉਹ ਜਿਹੜੇ ਟੈਂਡਰ ਲੱਗਦੇ ਨੇ ਤੇ ਫਿਰ ਉਹਦਾ ਪ੍ਰੋਸੈਸ ਹੁੰਦਾ ਹੈ।
ਇਹ ਵਿਦਆਊਟ ਮਤੇ ਪਾਸ?
ਵਿਦਆਊਟ ਮਤੇ ਪਾਸ, ਸੈਕਸ਼ਨ 35 ਹੈ ਮਿਊਨਿਸਪਲ ਕਮੇਟੀ ਦਾ, ਇਹ ਕਹਿੰਦਾ ਹੈ ਪ੍ਰਧਾਨ ਐਮਰਜੈਂਸੀ ਪਾਵਰ ਦੀ ਯੂਜ਼ ਕਰ ਸਕਦਾ ਹੈ ਜਦੋਂ ਐਮਰਜੈਂਸੀ ਹੋਏ, ਜਦੋਂ ਕੋਈ ਕਲਾਈਮਿਟੀ ਆ ਜਾਏ, ਉਦੋਂ ਹੀ ਯੂਜ਼ ਹੁੰਦੇ ਨੇ। ਕੋਈ ਕਲਾਈਮਿਟੀ ਨਹੀਂ ਸੀ ਸ਼ਹਿਰ ਦੇ ਵਿੱਚ, ਕੋਈ ਐਮਰਜੈਂਸੀ ਨਹੀਂ ਸੀ, ਸਿਰਫ 24,69,000 ਰੁਪਏ ਦਾ ਇਹਨਾਂ ਨੇ ਫਰਾਡ ਕਰਨਾ ਸੀ, ਉਹ ਤੁਹਾਡੇ ਸਾਹਮਣੇ ਆ ਕੀਤਾ ਪਿਆ। ਮੈਂ ਸੀਐਮ ਸਾਹਿਬ ਕੋਲੇ ਮੰਗ ਕਰਨਾ, ਸੀਐਮ ਸਾਹਿਬ ਤੁਸੀਂ ਕਹਿੰਦੇ ਹੋ ਵੀ ਅਸੀਂ ਇੱਕ ਇਮਾਨਦਾਰ ਲਿਆਉਣਾ ਚਾਹੁੰਦੇ ਹਾਂ, ਆਹ ਮੈਂ ਤੁਹਾਨੂੰ ਇਮਾਨਦਾਰ ਦੇ ਡਾਕੂਮੈਂਟਸ ਦੇ ਰਿਹਾ, ਜੇ ਇਹਦੀ ਇਮਾਨਦਾਰੀ ਦੇ ਵਿੱਚ ਕੋਈ ਸ਼ੰਕਾ ਹੋਵੇ ਮੈਨੂੰ ਜਿੱਥੇ ਮਰਜ਼ੀ ਬੁਲਾਓ, ਮੇਰੇ ਤੇ ਸਵਾਲ ਕਰੋ ਤੇ ਮੈਂ ਉਸ ਸਵਾਲਾਂ ਦਾ ਜਵਾਬ ਦਿਆਂਗਾ। ਲੇਕਿਨ ਅੱਜ ਕੀ ਹੋ ਰਿਹਾ ਹੈ, ਮੈਂ ਦੱਸਣ ਲੱਗੇ ਮੈਨੂੰ ਸ਼ਰਮ ਆਉਂਦੀ ਹੈ, ਮੈਨੂੰ ਐਗਜ਼ੈਕਟ ਸ਼ਰਮ ਆਉਂਦੀ ਹੈ। ਸਾਡੀ ਕਮੇਟੀ ਦੇ ਮੁਲਾਜ਼ਮ ਪ੍ਰਾਈਵੇਟ ਇਹਨਾਂ ਦੇ ਘਰਾਂ ਦੇ ਵਿੱਚ ਕੰਮ ਕਰ ਰਹੇ ਨੇ, ਕੋਈ ਕਿਸੇ ਦੀ ਗੱਡੀ ਚਲਾ ਰਿਹਾ, ਕੋਈ ਕਿਸੇ ਦੀ ਮੱਝਾਂ ਨੂੰ ਪੱਠੇ ਪਾ ਰਿਹਾ।
ਦੱਸੋਗੇ, ਨਾਂ ਦੱਸੋਗੇ ਜੀ?
ਸਾਰੇ ਸਾਹਮਣੇ ਨੇ।
ਦੱਸੋ ਕਿ
ਕਿਸੇ ਦੇ ਘਰਾਂ ਦੇ ਜਾ ਕੇ ਕੋਈ ਫਾਦਰ ਦਾ ਕੰਮ ਕਰ ਰਿਹਾ, ਕੋਈ ਬੇਟੇ ਦਾ ਕੰਮ ਕਰ ਰਿਹਾ।
ਤੁਸੀਂ ਨਾਂ ਲਓਗੇ ਜੀ?
ਮੈਂ ਕਹਿੰਦਾ ਸੁਰਿੰਦਰ ਕੰਬੋਜ ਦੇ ਘਰ ਬੰਦੇ ਦੋ ਲੱਗੇ ਨੇ, ਐਮਐਲਏ ਦੇ ਬੰਦੇ ਚਾਰ ਲੱਗੇ ਨੇ। ਮੇਰੇ ਇਸ ਗੱਲ ਦੇ ਵਿੱਚ ਮੈਨੂੰ ਦੱਸਣ ਲੱਗੇ ਬੜੀ ਜ਼ਿਆਦਾ ਇੱਕ ਹੀਨ ਭਾਵਨਾ ਆ ਰਹੀ ਹੈ, ਯਾਰ ਤੁਸੀਂ ਐਡੇ ਐਡੇ ਅਹੁਦੇ ਤੁਹਾਨੂੰ ਮਿਲ ਗਏ ਨੇ, ਤੁਸੀਂ ਜਲਾਲਾਬਾਦ ਦੇ ਲੋਕਾਂ ਦੀ ਸਫਾਈ ਦੇ ਪੈਸੇ ਖਾ ਰਹੇ ਜੇ। ਸੀਵਰੇਜ ਤੇ ਕਿਹਨੇ ਲਏ ਨੇ ਟੈਂਡਰ? ਪਵਨ ਕਾਮਰੇਡ, ਉਹਨੇ ਸੀਵਰੇਜ ਦੇ ਟੈਂਡਰ ਲਏ ਹੋਏ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਅਸੀਂ ਆਮ ਆਦਮੀ ਪਾਰਟੀ ਦਾ ਬੜਾ ਵੱਡਾ ਨੇਤਾ ਹੈ। ਸਫਾਈ ਦੇ ਟੈਂਡਰ ਕਿਹਨੇ ਲਏ ਨੇ? ਸਾਡੇ ਇੱਥੋਂ ਦੇ, ਉਹ ਵੀ ਆਮ ਆਦਮੀ ਪਾਰਟੀ ਦੇ। ਰੋਡ ਬੰਦ ਕੌਣ ਲੈ ਰਿਹਾ ਟੈਂਡਰ? ਉਹ ਵੀ ਆਮ ਆਦਮੀ ਦਾ ਬਲਾਕ ਪ੍ਰਧਾਨ। ਜਲਾਲਾਬਾਦ ਦਾ ਇਹ ਦੁਰਦਸ਼ਾ ਕਰ ਦਿੱਤੀ ਗਈ, ਜਿਹੜੀ ਕਿ ਮੈਂ ਤੁਹਾਡੇ ਸਾਹਮਣੇ ਆ ਚਿੱਠੇ ਕੱਢ ਕੱਢ ਕੇ ਰੱਖ ਰਿਹਾ।